Canada ਦੇ ਵਿੱਚ ਟਾਈਮ ਟੂ ਟਾਈਮ ਇੰਨੀਆਂ ਅਪਡੇਟਸ ਕਿਉਂ ਕੀਤੀਆਂ ਜਾ ਰਹੀਆਂ ਨੇ? ਕੀ ਰੀਜ਼ਨ ਹੈ?
ਚੇਂਜਿਸ ਹਰ ਕੰਟਰੀ ਦਾ ਹੱਕ ਹੈ ਕਰਨਾ ਤੇ ਉਹ ਕਰਦੇ ਰਹਿੰਦੇ ਨੇ ਐਸ ਪਰ there policy. Canada ਨੇ ਤਾਂ 20 ਸਾਲ ਕੋਈ ਚੇਂਜ ਨਹੀਂ ਕੀਤਾ, 20 ਸਾਲਾਂ ਬਾਅਦ ਆ ਕੇ ਹੁਣ ਆ ਕੇ ਉਹਨਾਂ ਨੇ ਦੋ ਚਾਰ ਚੇਂਜ ਕੀਤੇ। ਇਮੀਡੀਏਟ ਨੋਟ ਤੇ 19 ਮਾਰਚ 2024 ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਹੈ ਪਲੱਸ 2 ਤੋਂ ਬਾਅਦ ਆਪਣੇ ਸਪਾਊਸ ਨੂੰ ਨਹੀਂ ਬੁਲਾ ਪਾਏਗਾ। ਨਕਲੀ ਮੈਰਿਜ, ਕੰਟਰੈਕਟ ਮੈਰਿਜ ਬਹੁਤ ਹੋਣ ਲੱਗ ਪਈ ਸੀ ਨਾ, ਉਹਨੂੰ ਸਟਾਪ ਕਰਨ ਵਾਸਤੇ ਗਵਰਨਮੈਂਟ ਨੂੰ ਕੁਝ ਕਰਨਾ ਪੈਣਾ ਸੀ ਤੇ ਵਧੀਆ ਸਟੈਪ ਹੈ। ਵੀ ਰੀਅਲੀ ਐਪਰੀਸ਼ੀਏਟ ਜਿਹੜਾ ਕੈਨੇਡੀਅਨ ਗਵਰਨਮੈਂਟ ਨੇ ਸਟੈਪ ਕੀਤਾ ਹੈ। ਤਾਂ ਨਵਾਂ ਚੇਂਜ ਉਹਨਾਂ ਨੇ ਪਾਤਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ। ਲੋਕਾਂ ਨੇ ਬੜਾ ਰੋਲਾ ਪਾਇਆ ਜੀ, ਪੀਏਐਲ ਹੁਣ ਲੈਣੀ ਪੈਣੀ ਹੈ ਜੀ, ਇਦਾਂ ਹੋ ਜੂ, ਉਦਾਂ ਹੋ ਜੂ। ਕੁਝ ਨਹੀਂ ਹੋਇਆ। ਉਹ ਤਾਂ ਕਾਲਜ ਵਾਲਿਆਂ ਨੇ ਹੀ ਲੈ ਕੇ ਦੇਣੀ ਹੈ। ਸਾਡੀ ਸਾਰੇ ਕਾਲਜਸ ਨਾਲ ਗੱਲ ਹੋ ਗਈ ਹੈ। ਪਲੱਸ 2 ਪਾਸ ਹੁੰਦੇ ਹੀ ਫਟਾਫਟ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ ਹੋ, ਕੁਝ ਸਿੱਖ ਕੇ ਜਾਇਆ ਕਰੋ। ਕੋਈ ਇੰਗਲਿਸ਼ ਸਿੱਖ ਲਓ, ਕੋਈ ਕੰਪਿਊਟਰ ਸਿੱਖ ਲਓ, ਕੋਈ ਗੱਡੀ ਚਲਾਣੀ ਸਿੱਖ ਲਓ, ਕੋਈ ਖਾਣੇ ਖੁਣੇ ਬਣਾਉਣੇ ਸਿੱਖ ਲਓ। ਕੈਨੇਡਾ ਅੰਬੈਸੀ ਨੇ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈ। ਕੈਨੇਡਾ ਅੰਬੈਸੀ ਨੇ ਵੀਜ਼ਾ ਦੇਣ ਤੋਂ ਮਨਾ ਨਹੀਂ ਕੀਤਾ। ਤਾਂ ਕੋਰਸ ਰੈਲੇਵੈਂਟ ਹੋਣਾ ਬੜਾ ਜ਼ਰੂਰੀ। ਕਿਤੇ ਗਲਤ ਕੋਰਸ ਨਾ ਲੈ ਬੈਠੇ ਹੋ ਕਾਹਲੀ ਕਾਹਲੀ ਦੇ ਵਿੱਚ, ਗਲਤ ਲੋਕੇਸ਼ਨ ਨਾ ਲੈ ਬੈਠੇ ਹੋ ਤੇ ਵਿਦਆਊਟ ਆਈਐਲਟਸ ਦੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਐਡ ਦੇਖ ਲੈਂਦੇ ਹੋ ਕਿ ਪੰਜ ਬੈਂਡ ਇੱਕ ਚੋਂ ਤਾਂ ਵੀ ਵੀਜ਼ਾ ਆ ਜਾਏਗਾ, ਤੇ ਇਦਾਂ ਦੀ ਹਰਕਤ ਨਹੀਂ ਕਰਨੀ ਹੈ।
ਜਦੋਂ ਵੀ ਕੋਈ ਵਿਦੇਸ਼ ਜਾਣ ਬਾਰੇ ਸੋਚਦਾ ਹੈ ਤਾਂ ਸਭ ਤੋਂ ਫਰਸਟ ਪ੍ਰਾਇਓਰਿਟੀ ਹੁੰਦੀ ਹੈ ਕੈਨੇਡਾ ਜਾਣਾ। ਜੀ ਹਾਂ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਫਰਸਟ ਪ੍ਰਾਇਓਰਿਟੀ ਹਮੇਸ਼ਾ ਹੀ ਇਹਨਾਂ ਕੰਟਰੀਜ਼ ਨੂੰ ਦਿੱਤੀ ਜਾਂਦੀ ਹੈ। ਪਰ ਦਿਨ ਬ ਦਿਨ ਇਹ ਜਿਹੜੇ ਰੂਲਸ ਬਹੁਤ ਜ਼ਿਆਦਾ ਟਫ ਹੁੰਦੇ ਜਾ ਰਹੇ ਨੇ, ਅਪਡੇਸ਼ਨਸ ਆ ਰਹੀਆਂ ਨੇ, ਬਹੁਤ ਲੋਕ ਕਨਫਿਊਜ਼ਨ ਨੇ ਕਿ ਕੈਨੇਡਾ ਦੇ ਵਿੱਚ ਟਾਈਮ ਟੂ ਟਾਈਮ ਇੰਨੀਆਂ ਅਪਡੇਟਸ ਕਿਉਂ ਕੀਤੀਆਂ ਜਾ ਰਹੀਆਂ ਨੇ, ਕੀ ਰੀਜ਼ਨ ਹੈ, ਕਿਹੜੀਆਂ ਨਿਊ ਅਪਡੇਟਸ ਹੋਈਆਂ ਨੇ, ਇਸ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ Kapri Education and Immigration services ਤੋਂ Mr. Nitin Chawla ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਸਭ ਤੋਂ ਪਹਿਲਾਂ ਤਾਂ ਇਹੀ ਹੈ, ਜਦੋਂ ਵੀ ਕੋਈ ਕਿਤੇ ਜਾਣਾ ਚਾਹੁੰਦਾ ਹੈ, ਬਾਹਰ ਜਾਣਾ ਚਾਹੁੰਦਾ ਹੈ, ਕੈਨੇਡਾ ਉਹਦੀ ਫਰਸਟ ਪ੍ਰਾਇਓਰਿਟੀ ਹੁੰਦੀ ਹੈ। ਪਰ ਕੈਨੇਡਾ ਦੇ ਵਿੱਚ ਜਿਸ ਤਰੀਕੇ ਨਾਲ ਰੂਲਸ ਅਪਡੇਸ਼ਨਸ ਹੁੰਦੀਆਂ ਰਹਿੰਦੀਆਂ ਨੇ, ਟਾਈਮ ਟੂ ਟਾਈਮ ਚੇਂਜ ਕੀਤੇ ਜਾ ਰਹੇ ਨੇ, ਚਾਹੇ ਸਪਾਊਸ ਵੀਜ਼ਾ ਨੂੰ ਲੈ ਕੇ ਹੋਵੇ, ਜੀਆਈਸੀ ਨੂੰ ਲੈ ਕੇ, ਇਹਦੀ ਬਹੁਤ ਕਨਫਿਊਜ਼ਨ ਰਹਿੰਦੀ ਹੈ ਲੋਕਾਂ ਦੇ ਵਿੱਚ। ਉਹਨਾਂ ਨੂੰ ਜ਼ਰਾ ਕਲੀਅਰ ਕਰੋ।
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿਰਨ ਕਿ ਬੱਚੇ ਦੀ ਪਹਿਲੀ ਚੁਆਇਸ, ਅੱਜ ਜੇ ਬੱਚਾ ਸੋਚੇ ਕਿ ਮੈਂ ਬਾਹਰ ਜਾਣਾ, ਤੇ ਪਹਿਲੀ ਚੁਆਇਸ ਕੱਲ ਵੀ Canada ਸੀ, ਅੱਜ ਵੀ ਕੈਨੇਡਾ ਤੇ ਕੱਲ ਵੀ ਕੈਨੇਡਾ ਹੀ ਰਹਿਣੀ ਹੈ।
Canada। ਅੱਜ ਵੀ
ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਚੇਂਜਿਸ ਹਰ ਕੰਟਰੀ ਦਾ ਹੱਕ ਹੈ ਕਰਨਾ ਤੇ ਉਹ ਕਰਦੇ ਰਹਿੰਦੇ ਨੇ ਐਸ ਪਰ there policies. ਜੇ ਗੱਲ ਕਰੀਏ ਆਸਟ੍ਰੇਲੀਆ ਦੇ, ਉਹਨੇ ਕਈ ਵਾਰੀ ਚੇਂਜ ਕੀਤੇ। ਗੱਲ ਕਰੀਏ ਯੂਕੇ ਦੀ, ਯੂਐਸਏ ਦੀ, ਤਾਂ ਟਾਈਮ ਟੂ ਟਾਈਮ ਚੇਂਜ ਹੁੰਦਾ ਰਹਿੰਦਾ ਹੈ।
ਬਹੁਤ changes ਹੁੰਦੇ ਆ।
ਕੈਨੇਡਾ ਨੇ ਤਾਂ 20 ਸਾਲ ਕੋਈ ਚੇਂਜ ਨਹੀਂ ਕੀਤਾ, 20 ਸਾਲਾਂ ਬਾਅਦ ਆ ਕੇ ਹੁਣ ਆ ਕੇ ਉਹਨਾਂ ਨੇ ਦੋ ਚਾਰ ਚੇਂਜ ਕੀਤੇ। ਉਹ ਵੀ ਜਦੋਂ ਉਹਨਾਂ ਕੋਲ ਲੱਖਾਂ ਬੱਚਾ ਉੱਥੇ ਪਹੁੰਚ ਗਿਆ, ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਡਿਸੀਜਨ ਲੈਣੇ ਸ਼ੁਰੂ ਕੀਤੇ। ਅੱਜ ਕੈਨੇਡਾ ਨੇ ਤਿੰਨ ਚਾਰ ਨਵੇਂ ਚੇਂਜ ਕੀਤੇ। ਦਸੰਬਰ ਦੇ ਵਿੱਚ ਇਹਨਾਂ ਨੇ ਪਹਿਲਾਂ ਚੇਂਜ ਕੀਤਾ ਕਿ ਜੀਆਈਸੀ ਵਧਾ ਦਿਆਂਗੇ। 10,200 ਡਾਲਰ ਜਿਹੜਾ 20 ਸਾਲਾਂ ਤੋਂ ਇੱਕੋ ਹੀ ਖਰਚਾ ਚੱਲੀ ਜਾ ਰਿਹਾ ਸੀ, ਉਹ ਵੱਧ ਕੇ 20,635 ਹੋ ਗਿਆ।
ਇੱਕੋ ਹੀ ਉਹ ਵੀ ਡਬਲ ਕਰਤਾ almost।
ਤੇ ਹੋਣਾ ਵੀ ਸੀਗਾ, ਚਲੋ ਠੀਕ ਹੈ ਨਾ, ਕਿਉਂਕਿ ਮਹਿੰਗਾਈ ਇੰਨੀ ਵਧ ਗਈ ਸੀ, 20 ਸਾਲਾਂ 'ਚ ਮਹਿੰਗਾਈ ਡਬਲ ਤਾਂ ਹੋ ਗਈ। ਤੇ ਜੇ ਉਹਨਾਂ ਨੇ 20 ਸਾਲ ਬਾਅਦ ਇੱਕੋ ਵਾਰੀ ਚੇਂਜ ਕਰਤਾ ਤਾਂ it's a good thing. ਔਰ ਨਾਲੇ ਉਹ ਬੱਚੇ ਦਾ ਆਪਣਾ ਪੈਸਾ ਹੈ, ਕੋਈ ਖਰਚਾ ਨਹੀਂ ਹੋ ਰਿਹਾ, ਬੱਚੇ ਨੂੰ ਉੱਥੇ ਅੱਗੇ ਪੈਸਾ ਉਹ ਵਾਪਸ ਮਿਲ ਜਾਣਾ, ਇਹ ਸਾਰਿਆਂ ਨੂੰ ਪਤਾ ਹੈ। ਦੂਜਾ ਚੇਂਜ ਸਪਾਊਸ ਵੀਜ਼ਾ ਤੇ ਹੁਣ ਹੋਇਆ ਕੀ ਕਿ ਗੱਲ ਕਰੀਏ ਆਸਟ੍ਰੇਲੀਆ ਦੀ ਜਾਂ ਗੱਲ ਕਰੀਏ ਕਿਸੇ ਵੀ ਵੱਡੀ ਕੰਟਰੀ ਦੀ, ਨਿਊਜ਼ੀਲੈਂਡ ਦੀ, ਇਹ ਲੋਕ ਸਪਾਊਸ ਨੂੰ ਵੀਜ਼ਾ ਦਿੰਦੇ ਸੀ ਸਿਰਫ ਮਾਸਟਰ ਡਿਗਰੀ ਵਾਲੇ ਬੱਚੇ ਨੂੰ।
Canada ਕਹਿੰਦਾ ਸੀ ਪਲੱਸ 2 ਪਾਸ ਵਾਲੇ ਵੀ ਆ ਜਾਓ। ਉਹਦੇ 'ਚ ਨੁਕਸਾਨ ਕੀ ਹੋਇਆ ਕਿ ਲੋਕਾਂ ਨੇ ਫੇਕ ਮੈਰਿਜ ਬੜੀ ਕਰਾਣੀ ਸ਼ੁਰੂ ਕਰਤੀ। ਮੁੰਡੇ ਵਾਲੇ ਕਹਿੰਦੇ ਸੀ ਇਹ ਕੁੜੀ ਆਇਲਸ ਪਾਸ ਮਿਲ ਜਾਵੇ, ਕੁੜੀ ਵਾਲੇ ਕਹਿੰਦੇ ਸੀ ਕੁੜੀ ਨੂੰ ਆਇਲਸ ਕਰਾਤੀ ਹੈ, ਮੁੰਡਾ ਪੈਸੇ ਲਾਉਣ ਵਾਲਾ ਮਿਲ ਜਾਵੇ। ਤਾਂ ਕੁੱਲ ਮਿਲਾ ਕੇ ਹੋਇਆ ਕਿ ਨਕਲੀ ਮੈਰਿਜ, ਜਦ ਤੱਕ ਐਮਬੈਸੀ ਨੂੰ ਪਤਾ ਲੱਗ ਗਿਆ, ਤਦ ਤੱਕ ਹਜ਼ਾਰਾਂ ਲੋਕ ਉੱਥੇ ਪਹੁੰਚ ਚੁੱਕੇ ਸੀਗੇ। ਫਿਰ ਐਮਬੈਸੀ ਨੂੰ ਸਮਝ ਆਇਆ ਕਿ ਇਹ ਪੰਜਾਬ ਹੈ ਜਾਂ ਇੰਡੀਆ, ਇੱਥੇ ਤਾਂ ਲੋਕੀ ਆਪਣੀ ਕਜ਼ਨ ਨਾਲ ਵਿਆਹ ਕਰਾ ਕੇ ਆ ਜਾਂਦੇ ਕਿ ਇਹਨੇ ਆਇਲਸ ਕੀਤੀ ਹੋਈ ਹੈ।
Contract marriages ਦਾ ਬਹੁਤ
ਕੰਟਰੈਕਟ ਮੈਰਿਜਸ ਦਾ ਪੰਗਾ। ਜਦੋਂ ਉਹਨਾਂ ਨੂੰ ਸਿਚੁਏਸ਼ਨ ਸਮਝ ਆਈ, ਫਿਰ ਉਹਨਾਂ ਨੇ ਕਹਿਤਾ ਕਿ ਮਾਸਟਰਸ ਡਿਗਰੀ ਤੱਕ ਜਾ ਕੇ ਬੱਚਾ ਮੈਚੁਰ ਹੋ ਜਾਂਦਾ ਹੈ। ਫਿਰ ਉਹਨਾਂ ਨੇ ਮੈਚੁਰ ਸਟੂਡੈਂਟ ਵਾਸਤੇ ਇੱਕ ਕਰਤਾ। ਹੁਣ ਰੀਸੈਂਟ ਰੂਲ ਜਿਹੜਾ ਇਸ਼ੂ ਕੀਤਾ ਕਿ ਇਮੀਡੀਏਟ ਨੋਟ ਤੇ 19 ਮਾਰਚ 2024 ਤੋਂ ਬਾਅਦ ਕੋਈ ਵੀ ਬੱਚਾ ਜਿਹੜਾ ਹੈ ਪਲੱਸ 2 ਤੋਂ ਬਾਅਦ ਆਪਣੇ ਸਪਾਊਸ ਨੂੰ ਨਹੀਂ ਬੁਲਾ ਪਾਏਗਾ। ਜਿਹੜਾ ਮਾਸਟਰਸ ਡਿਗਰੀ ਕਰਨ ਚੱਲਾ ਹੈ ਜਾਂ PhD ਕਰਨ ਚੱਲਾ ਹੈ, ਸਿਰਫ ਉਹੀ ਆਪਣੇ ਸਪਾਊਸ ਨੂੰ, ਹਸਬੈਂਡ ਜਾਂ ਵਾਈਫ ਨੂੰ ਨਾਲ ਲੈ ਕੇ ਜਾ ਪਾਏਗਾ।
ਓਕੇ ਸਰ, ਇਹ ਰੂਲ ਬਹੁਤ ਜ਼ਿਆਦਾ ਲੋਕ ਉੱਥੇ ਜਿਹੜੇ ਗਏ ਹੋਏ ਨੇ, ਇਸੇ ਇੰਟੈਂਸ਼ਨ ਨਾਲ ਗਏ ਸੀ ਕਿ ਅਸੀਂ ਸੈਟਲ ਹੋ ਜਾਈਏ, ਬਾਅਦ ਚੋਂ ਆਪਣੀ ਫੈਮਿਲੀ ਨੂੰ ਬੁਲਾ ਲਈਏ। ਕਹਿ ਦਈਏ ਕਿ ਇੱਕ ਰਿਵਾਜ ਹੀ ਚੱਲਦਾ ਆ ਰਿਹਾ ਕਿ ਇੱਕ ਬੰਦਾ ਚਲਾ ਗਿਆ, ਸਾਰੀ ਫੈਮਿਲੀ ਬਾਹਰ ਚਲੀ ਜਾਂਦੀ ਹੈ। ਨਿਊ ਪ੍ਰੋਸੈਸ ਦੀ ਜੇ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਅਪਡੇਸ਼ਨਸ ਆ ਰਹੀਆਂ, ਸਪਾਊਸ ਨੂੰ ਬੁਲਾਉਣਾ ਡਿਫਿਕਲਟ ਹੋ ਗਿਆ, ਫੈਮਿਲੀ ਦੇ ਲਈ ਕਿੰਨਾ ਡਿਫਿਕਲਟ ਹੋ ਗਿਆ?
ਦੇਖੋ, ਫੈਮਿਲੀ ਵਾਸ ਨੈਵਰ ਡਿਫਿਕਲਟ। ਹਰ ਮਾਪਿਓ ਨੂੰ ਹੱਕ ਹੈ ਜਿਹੜਾ ਬੱਚਾ ਉੱਥੇ ਪੜਦਾ ਪਿਆ ਕਿਸੇ ਵੀ ਦੇਸ਼ ਵਿੱਚ, ਉਹਨੂੰ ਜਾ ਕੇ ਮਿਲ ਸਕਣ।
ਮਿਲ ਸਕਦਾ।
Canada ਦਾ ਤਾਂ ਰੂਲ ਹੀ ਹੈ, ਚਲੋ ਇਹਨਾਂ ਨੇ 10 ਸਾਲਾਂ ਦਾ ਵੀਜ਼ਾ ਦੇਣਾ, 10 ਸਾਲ 'ਚ 6 ਮਹੀਨੇ ਤੁਸੀਂ ਵੱਧ ਤੋਂ ਵੱਧ ਰਹਿ ਸਕਦੇ ਹੋ। ਤੁਸੀਂ ਇੱਕ ਵਾਰੀ ਜਾਓ, ਦੋ ਵਾਰੀ ਜਾਓ, ਹਰ 6 ਮਹੀਨੇ ਬਾਅਦ ਚਲੇ ਜਾਓ। Canada ਦਾ ਤਾਂ ਰੂਲ ਹੀ ਤੁਹਾਨੂੰ ਪਤਾ ਕਿ ਸਾਰਿਆਂ ਨੂੰ ਇਸ ਤਰ੍ਹਾਂ ਦਾ ਹੀ ਹੈਗਾ। ਸੋ ਮਾਪਿਓ ਵਾਸਤੇ ਕੋਈ ਔਖਾ ਨਹੀਂ ਹੋਇਆ, ਭੈਣਾਂ ਭਰਾਵਾਂ ਨੂੰ ਮਿਲਣਾ ਕੋਈ ਔਖਾ ਨਹੀਂ ਹੋਇਆ, ਹਸਬੈਂਡ ਨੂੰ ਵੀ ਮਿਲਣਾ ਔਖਾ ਨਹੀਂ ਹੋਇਆ। ਦੋ ਤਰੀਕੇ ਨੇ। ਪਹਿਲਾ ਤਰੀਕਾ, ਜਾਂ ਤਾਂ ਮਾਸਟਰਸ ਡਿਗਰੀ ਬੱਚਾ ਜਾਵੇ ਤੇ ਬੱਚਾ ਨਾਲ ਹੀ ਹਸਬੈਂਡ ਨੂੰ ਲੈ ਕੇ ਜਾ ਸਕਦਾ ਜਾਂ ਵਾਈਫ ਨੂੰ ਨਾਲ ਲੈ ਕੇ ਜਾ ਸਕਦਾ ਹੈ। ਦੂਜਾ, ਜਦੋਂ ਵਰਕ ਪਰਮਿਟ ਤੇ ਚਲਾ ਗਿਆ, 2 ਸਾਲ ਦੀ ਪੜ੍ਹਾਈ ਕਰਕੇ 3 ਸਾਲਾਂ ਦਾ ਵਰਕ ਪਰਮਿਟ ਤਾਂ ਮਿਲਣਾ ਹੀ ਹੈ। ਜਦੋਂ ਵਰਕ ਪਰਮਿਟ ਤੇ ਚਲਾ ਗਿਆ, ਉਦੋਂ ਤਾਂ ਸਪਾਊਸ ਨੂੰ ਬੁਲਾ ਹੀ ਸਕਦਾ ਹੈ, ਕਿਉਂਕਿ ਉਹ 3 ਸਾਲ ਦੇ ਓਪਨ ਵਰਕ ਪਰਮਿਟ ਦੇ ਉੱਪਰ ਹੈ ਤੇ ਆਪਣੇ ਸਪਾਊਸ ਨੂੰ ਵੀ ਵਰਕ ਪਰਮਿਟ ਤੇ ਬੁਲਾ ਸਕਦਾ ਹੈ। ਤਾਂ ਕੋਈ ਇੰਨਾ ਔਖਾ ਨਹੀਂ, ਨਾਲੇ ਐਡਾ ਵੱਡਾ ਕੋਈ ਮਾਰਜਨ ਨਹੀਂ ਸੀਗਾ ਜਿੰਨਾ ਕੁ ਲੋਕਾਂ ਨੂੰ ਲੱਗਣ ਲੱਗ ਪਿਆ ਕਿ ਬੜਾ ਵੱਡਾ। ਇਹ ਤਾਂ 5% ਇਦਾਂ ਦਾ ਬੱਚਾ ਸੀ ਜਿਹੜਾ ਨਕਲੀ ਮੈਰਿਜ ਕਰਾ ਕੇ ਪਲੱਸ 2 ਤੋਂ ਬਾਅਦ ਹੀ 18 ਸਾਲ ਦੀ ਕੁੜੀ ਵਿਆਹ ਦਿੰਦੇ ਸੀ ਲੋਕੀ ਤੇ ਮੁੰਡੇ ਨੂੰ ਨਾਲ ਭੇਜ ਦਿੰਦੇ ਸੀ ਕਿ ਚੱਲ ਦੋਨੇ ਜੀ ਇਕੱਠੇ ਚਲੇ ਜਾਣਗੇ। ਉਹ ਕਈ ਹੱਦ ਤੱਕ ਤਾਂ ਸਹੀ ਸੀਗਾ, ਜਿਹੜੀਆਂ ਚੰਗੇ ਪਰਿਵਾਰ ਸੀ ਉਹਨਾਂ ਦਾ ਸਹੀ ਸੀ, ਸੋਚ ਸਹੀ ਸੀ ਕਿ ਚਲੋ ਦੋਨੇ ਜੀ ਇਕੱਠੇ ਜਾਣਗੇ, ਇੱਕ ਦੂਜੇ ਦਾ ਧਿਆਨ ਰੱਖਿਆ ਜਾਏਗਾ। ਪਰ ਉਹਦੀ ਆੜ ਵਿੱਚ ਜਿਹੜੀ ਨਕਲੀ ਮੈਰਿਜ, ਕੰਟਰੈਕਟ ਮੈਰਿਜ ਬਹੁਤ ਹੋਣ ਲੱਗ ਪਈ ਸੀ ਨਾ, ਉਹਨੂੰ ਸਟਾਪ ਕਰਨ ਵਾਸਤੇ ਗਵਰਨਮੈਂਟ ਨੂੰ ਕੁਝ ਕਰਨਾ ਪੈਣਾ ਸੀ ਤੇ ਵਧੀਆ ਸਟੈਪ ਹੈ। ਵੀ ਰੀਅਲੀ ਐਪਰੀਸ਼ੀਏਟ ਜਿਹੜਾ ਕੈਨੇਡੀਅਨ ਗਵਰਨਮੈਂਟ ਨੇ ਸਟੈਪ ਲਿੱਤਾ ਹੈ, ਇਹ ਫਾਇਦੇ ਲਈ ਸਟੈਪ ਹੈ।
ਉਹ ਕਹਿੰਦੇ ਨੇ ਆਟੇ ਨਾਲ ਘੁਣ ਵੀ ਪਿਸ ਜਾਂਦਾ, ਉਹਨਾਂ ਨਾਲ ਆਹੀ ਹੋ ਗਿਆ ਕਿ ਜਿਹੜੇ ਮਤਲਬ ਓਰੀਜਨਲ ਸੀ ਉਹਨਾਂ ਦੇ ਨਾਲ, ਜੈਨੂਇਨ ਕੇਸਿਸ ਨਾਲ ਫੇਕ ਉਹ ਮਿਕਸ ਹੋ ਗਏ। ਸੋ ਸਰ, ਗੱਲ ਕਰਾਂਗੇ ਪ੍ਰੋਸੈਸ ਦੀ, ਜਿਵੇਂ ਤੁਸੀਂ ਦੱਸਿਆ ਕਿ ਪ੍ਰੋਸੈਸ ਦੇ ਵਿੱਚ ਕੀ ਚੇਂਜਸ ਆਈਆਂ ਨੇ, ਇਸ ਬਾਰੇ ਸਾਡੇ ਵਿਊਅਰਸ ਨੂੰ ਜ਼ਰੂਰ ਦੱਸੋ।
ਦੇਖੋ, ਇੱਕ ਤਾਂ ਨਵਾਂ ਚੇਂਜ ਉਹਨਾਂ ਨੇ ਪਾਤਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ। ਲੋਕਾਂ ਨੇ ਬੜਾ ਰੋਲਾ ਪਾਇਆ ਜੀ, ਪੀਏਐਲ ਹੁਣ ਲੈਣੀ ਪੈਣੀ ਹੈ ਜੀ, ਇਦਾਂ ਹੋ ਜੂ, ਉਦਾਂ ਹੋ ਜੂ। ਕੁਝ ਨਹੀਂ ਹੋਇਆ। ਉਹਨਾਂ ਨੇ ਕਿਹਾ, ਕਹਿੰਦੇ ਅਸੀਂ 2 ਲੱਖ ਸਮਥਿੰਗ ਵੀਜ਼ਾ, ਪਹਿਲੇ 3 ਲੱਖ ਸਮਥਿੰਗ ਉਹਨਾਂ ਨੇ ਕਿਹਾ, ਫਿਰ 2 ਲੱਖ ਸਮਥਿੰਗ ਤੇ ਆ ਗਏ ਕਿ ਇੰਨੇ ਕੁ ਅਸੀਂ ਸਾਲ ਦੇ ਸਟੱਡੀ ਪਰਮਿਟ ਇਸ਼ੂ ਕਰਨੇ ਹੈ। ਪਹਿਲੀ ਗੱਲ ਤਾਂ। ਦੂਜੇ ਪਾਸੇ Canada ਨੇ ਇਹ ਵੀ ਕਿਹਾ ਕਿ 14.5, 15 ਲੱਖ ਬੰਦਾ ਸਾਨੂੰ ਅਗਲੇ 3 ਸਾਲਾਂ 'ਚ ਚਾਹੀਦਾ ਵੀ ਹੈ। ਪਰ ਹੁਣ ਕੀ ਹੈ ਕਿ ਹੁਣ every Tom, Dick and Harry, ਹਰ ਲੱਲੂ ਪੰਜੂ ਨੂੰ ਵੀਜ਼ਾ ਨਹੀਂ ਮਿਲੂਗਾ।
ਹੁਣ ਵੀਜ਼ਾ ਉਹਨੂੰ ਮਿਲੂਗਾ ਜਿਹੜਾ ਬੰਦਾ ਐਲੀਜੀਬਲ ਹੈ।
ਐਲੀਜੀਬਲ ਹੈ, ਬਿਲਕੁਲ।
ਜਿਹੜੇ ਬੱਚੇ ਦੇ 6 ਬੈਂਡ ਓਵਰਆਲ ਹੈਗੇ ਨੇ, ਜਿਹੜੇ ਬੱਚੇ 60% ਮਾਰਕਸ ਹੈ, ਜੈਨੂਅਨ ਸਟੱਡੀ ਕਰਨ ਵਾਸਤੇ ਜਾ ਰਿਹਾ, ਜਿਹਦਾ ਪਰਪਸ ਸਿਰਫ ਔਰ ਸਿਰਫ ਪੜ੍ਹਾਈ ਕਰਨਾ ਹੈ, ਉਸ ਤੋਂ ਬਾਅਦ ਸੈਟਲ ਹੋਣਾ ਹੈ, ਤੇ ਕੰਟਰੀ ਕਹਿੰਦੀ ਹੈ ਕਿ ਜ਼ਰੂਰ ਆਓ, welcome ਹੈ। ਦੋਨੇ ਹੱਥ ਖੋਲ ਕੇ ਸਵਾਗਤ ਕਰਨ ਲਈ ਕੰਟਰੀ ਤਿਆਰ ਖੜੀ ਹੈ। ਜਾਣ ਵਾਲੇ ਬੰਦੇ ਦੇ ਵਿੱਚ ਜਿਹੜਾ ਹੈ ਉਹ ਸਹੀ ਡਾਕੂਮੈਂਟੇਸ਼ਨ ਦਾ ਤੇ ਆਇਲਸ ਕਰਨ ਦਾ ਹਿੰਮਤ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਦੂਸਰੀ ਗੱਲ, ਕੀ ਪ੍ਰੋਸੈਸ ਦੇ ਵਿੱਚ ਕੋਈ ਚੇਂਜ ਆ ਜਾਏਗਾ? ਕੋਈ ਚੇਂਜ ਨਹੀਂ ਹੈ ਜੀ, ਉਹੀ ਸਟੈਪ ਹੈ। ਪਹਿਲੇ ਆਫਰ ਲੈਟਰ ਆਣੀ ਹੈ, ਫਿਰ ਤੁਸੀਂ ਫੀਸ ਜਮ੍ਹਾਂ ਕਰਾਣੀ ਹੈ, ਮੈਡੀਕਲ ਕਰਵਾ ਲਿਆ। ਹੁਣ ਜਿਹੜੀ ਉਹ PAL ਦੀ ਗੱਲ ਆ ਰਹੀ ਹੈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈਣੀ ਹੈ, ਉਹ ਤਾਂ ਕਾਲਜ ਵਾਲਿਆਂ ਨੇ ਹੀ ਲੈ ਕੇ ਦੇਣੀ ਹੈ। ਸਾਡੀ ਸਾਰੇ ਕਾਲਜਸ ਨਾਲ ਗੱਲ ਹੋ ਗਈ ਹੈ, ਉਹ ਕਹਿੰਦੇ ਅਸੀਂ ਆਪ ਇਸ਼ੂ ਕਰਨੀ ਹੈ। ਤਾਂ ਕਾਲਜ ਵਾਲਿਆਂ ਨੇ ਇੱਕ ਲੈਟਰ ਇਸ਼ੂ ਕਰਨੀ ਹੈ। ਜਿੱਦਾਂ ਉਹ ਪਹਿਲੇ LOA issue ਕਰਦੇ ਸੀਗੇ, ਉਹਦੇ ਨਾਲ ਹੀ ਹੁਣ PAL ਵੀ ਇਸ਼ੂ ਕਰ ਦੇਣਗੇ, ਤਾਂ ਨੋ ਬਿਗ ਡੀਲ ਹੈ ਨਾ। ਕਿਉਂਕਿ ਹੋਇਆ ਕਿਉਂ ਹੈ PAL ਦਾ ਮਾਮਲਾ ਕਿ ਸੈਂਟਰ ਗਵਰਨਮੈਂਟ ਨੇ ਸਟੇਟ ਗਵਰਨਮੈਂਟ ਨੂੰ ਸੀਟਾਂ ਵੰਡਤੀਆਂ ਕਿ ਤੁਸੀਂ 30,000 ਬੰਦੇ ਬੁਲਾ ਸਕਦੇ ਹੋ ਜਾਂ 40,000 ਬੰਦੇ ਬੁਲਾ ਸਕਦੇ ਹੋ। 10 ਸਟੇਟਾਂ ਨਾ, 10 ਨੂੰ ਬੰਦੇ ਵੰਡਤੇ ਕਿ ਤੁਸੀਂ ਇੰਨੇ ਬੱਚਾ ਬੁਲਾ ਸਕਦੇ ਹੋ, ਇਸ ਤੋਂ ਵੱਧ ਨਹੀਂ ਬੁਲਾ ਸਕਦੇ। ਸਟੇਟ ਵਾਲਿਆਂ ਨੇ ਕਾਲਜ ਦੀ ਕਪੈਸਿਟੀ ਦੇ ਹਿਸਾਬ ਨਾਲ ਉਹਨਾਂ ਨੂੰ ਸੀਟਾਂ ਦਿੱਤੀਆਂ ਵੀ ਤੁਹਾਡਾ ਛੋਟਾ ਕਾਲਜ ਦਾ ਤੁਸੀਂ 200 ਸੀਟ, ਵੱਡਾ ਕਾਲਜ ਦਾ 500 ਸੀਟ, ਇਦਾਂ ਉਹਨਾਂ ਨੇ ਸੀਟਾਂ ਵੰਡਤੀਆਂ। ਹੁਣ ਕੀ ਹੈ ਕਿ ਕਾਲਜ ਸਟੇਟ ਨੂੰ ਕਹੇਗਾ ਕਿ ਮੇਰੇ ਕੋਲ 500 ਸੀਟਾਂ ਹੈਗੀਆਂ ਨੇ, ਉਹ ਚੋਂ ਆਹ ਲਈ ਇੱਕ ਸੀਟ ਦੀ ਲੈਟਰ ਦੇ ਦਿਓ, PAL ਦੇ ਦੇਣਗੇ। ਨਾਰਮਲ ਜਿਹੀ ਗੱਲ ਹੈ, ਪ੍ਰੋਸੈਸ ਹੈ ਸਿਰਫ। ਸੋ ਪਹਿਲੇ ਆਫਰ ਲੈਟਰ, ਫੀਸ ਜਮ੍ਹਾਂ ਕਰਾਈ ਬੱਚੇ ਨੇ, ਮੈਡੀਕਲ ਕਰਵਾਇਆ, ਉਹਦੀ LOA ਦੇ ਨਾਲ PAL ਆ ਗਈ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ। ਅੰਬੈਸੀ ਦੇ ਵਿੱਚ ਫਾਈਲ ਲੱਗਣੀ ਹੈ ਤੇ 15 ਦਿਨਾਂ 'ਚ ਵੀਜ਼ਾ ਹੈ। Canada ਅੰਬੈਸੀ ਨੇ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈ। Canada ਅੰਬੈਸੀ ਨੇ ਵੀਜ਼ਾ ਦੇਣ ਤੋਂ ਮਨਾ ਨਹੀਂ ਕੀਤਾ ਹੈ।
ਸਰ, ਸਟੂਡੈਂਟਸ ਹੁਣ ਬਹੁਤ ਜ਼ਿਆਦਾ ਡਰਨ ਲੱਗ ਗਏ ਨੇ Canada ਜਾਣ ਨੂੰ, ਕਿਉਂਕਿ ਦੇਖਿਆ ਜਾਵੇ ਬਹੁਤ ਸਾਰੀਆਂ ਐਦਾਂ ਦੀਆਂ ਨਿਊਜ਼ ਵੀ ਤੁਸੀਂ ਵੀ ਸੁਣ ਰਹੇ ਹੋ ਕਿ ਮਤਲਬ ਹਾਰਟ ਅਟੈਕ ਹੋ ਗਿਆ ਜਾਂ ਫਿਰ ਮੌਤਾਂ ਹੋ ਰਹੀਆਂ ਨੇ। ਉਸ ਤੋਂ ਇਲਾਵਾ ਰੂਲਸ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ਨ ਰਹਿੰਦੀ ਹੈ, ਪੈਸੇ ਨੂੰ ਲੈ ਕੇ ਵੀ ਬਹੁਤ ਕਿ ਡਬਲ ਕਰ ਦਿੱਤੀ ਹੈ GIC। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਟੂਡੈਂਟ ਦਾ ਫਿਊਚਰ ਜੇ ਗੱਲ ਕਰੀਏ Canada ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਅੱਜ ਦੀ ਡੇਟ ਦੇ ਵਿੱਚ ਮੈਂ ਪਹਿਲੇ ਵੀ ਕਿਹਾ ਕਿ ਹਰ ਬੰਦੇ ਦਾ ਫਿਊਚਰ ਹਰ ਜਗ੍ਹਾ ਤੇ ਸੈਟਲ ਨਹੀਂ ਹੋਣਾ। ਅੱਜ ਕੰਪੀਟੈਂਟ ਬੱਚੇ ਦੀ ਲੋੜ ਹੈ, ਅੱਜ ਉਸ ਬੱਚੇ ਦੀ ਲੋੜ ਹੈ ਪੂਰੀ ਦੁਨੀਆ ਨੂੰ ਜਿਹੜਾ ਬੱਚਾ ਕੌਨਫੀਡੈਂਟ ਹੈਗਾ, ਜਿਹੜਾ ਬੱਚਾ ਪੜ੍ਹਿਆ ਲਿਖਿਆ ਹੈਗਾ, ਜਿਹੜਾ ਇੰਗਲਿਸ਼ ਬੋਲ ਸਕਦਾ ਹੈ। ਅੱਜ ਉਹ ਬੱਚਾ ਨਹੀਂ ਚਾਹੀਦਾ ਜਿਹੜਾ ਉੱਥੇ ਜਾ ਕੇ ਗੱਲ ਨਾ ਕਰ ਸਕੇ। ਅੱਜ ਉਹ ਬੱਚਾ ਨਹੀਂ ਚਾਹੀਦਾ ਉਹਨਾਂ ਨੂੰ ਜਿਹੜਾ ਬੱਚਾ ਉੱਥੇ ਜਾ ਕੇ ਰੋਟੀ ਖਾਣੀ ਹੈ ਤਾਂ ਵੀ ਉਹਨੂੰ ਪਤਾ ਨਾ ਹੋਵੇ ਤੇ ਕਿੱਦਾਂ ਮੰਗਣੀ। ਸੋ ਕਮਿਊਨੀਕੇਸ਼ਨ ਸਕਿੱਲ ਮੈਟਰ ਕਰਦਾ ਹੈ, ਐਲੀਜੀਬਲ ਬੱਚਾ ਚਾਹੀਦਾ ਹੈ। ਮੇਰੀ ਬੇਨਤੀ ਉਹਨਾਂ ਬੱਚਿਆਂ ਨੂੰ ਵੀ ਹੈ ਜਿਹੜੇ ਪਲੱਸ 2 ਪਾਸ ਹੁੰਦੇ ਹੀ ਫਟਾਫਟ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ ਆ, ਕੁਝ ਸਿੱਖ ਕੇ ਜਾਇਆ ਕਰੋ। ਕੋਈ ਇੰਗਲਿਸ਼ ਸਿੱਖ ਲਓ, ਕੋਈ ਕੰਪਿਊਟਰ ਸਿੱਖ ਲਓ, ਕੋਈ ਗੱਡੀ ਚਲਾਣੀ ਸਿੱਖ ਲਓ, ਕੋਈ ਖਾਣੇ ਖੁਣੇ ਬਣਾਉਣੇ ਸਿੱਖ ਲਓ। ਖਾਲੀ ਹੱਥ ਜਾ ਕੇ ਉੱਥੇ ਜਾ ਕੇ ਫਿਰ ਫੋਨ ਕਰਕੇ ਵੀਡੀਓ ਕਾਲਾਂ ਦੇ ਉੱਪਰ ਰੋਟੀਆਂ ਬਣਾਉਣੀਆਂ ਸਿੱਖਦੇ ਨੇ ਘਰਦਿਆਂ ਤੋਂ ਕਿ ਇੱਦਾਂ ਦਾਲ ਬਣਾਉਣੀ ਹੈ ਤੇ ਤੜਕੇ ਇੱਦਾਂ ਲਾਣੇ ਨੇ, ਤੇ ਇਹਨਾਂ ਚੀਜ਼ਾਂ ਦੇ ਨਾਲ ਹੀ ਪ੍ਰੋਬਲਮ ਆਉਂਦੀ ਹੈ। ਤੇ ਦੇਖੋ, ਚੈਲੰਜਸ ਤਾਂ ਹੈਗੇ ਨੇ ਨਾ ਕਿਰਨ, ਆਪਾਂ ਨੂੰ ਸਮਝਣ ਦੀ ਲੋੜ ਹੈ। ਬੱਚਾ ਇਕੱਲਾ ਹੈ ਉੱਥੇ, ਮਾਂ ਪਿਓ ਨਾਲ ਤਾਂ ਚੱਲੇ ਨਹੀਂ ਗਏ, ਹਨਾ?
Prepare ਹੋ ਕੇ ਜਾਣਾ
ਪ੍ਰਪੇਅਰ ਹੋ ਕੇ ਜਾਣ ਦੀ ਲੋੜ ਹੈ, ਹਰ ਮਾਮਲੇ 'ਚ ਪ੍ਰਪੇਅਰ ਹੋ ਕੇ ਜਾਣ ਦੀ ਲੋੜ ਹੈ।
ਮੈਂਟਲੀ ਹੋ ਜਵੇ ਚਾਹੇ ਇੱਕ ਹੱਥੀਂ ਕੰਮ ਹੋਵੇ, ਉਹ ਹਰ ਕਰਕੇ ਉੱਥੇ ਜਾਣਾ ਜ਼ਰੂਰੀ ਹੈ।
ਅਨਡਾਊਟਡਲੀ।
ਜੀ, ਇਸੇ ਪ੍ਰੋਸੈਸ ਦੀ ਜੇ ਗੱਲ ਕਰੀਏ, ਟੋਟਲ ਖਰਚਾ ਜੇ ਹੁਣ ਦੀ ਗੱਲ ਕਰੀਏ, ਲਾਈਕ GIC ਨੂੰ ਮਿਲਾ ਕੇ ਜਾਂ ਡੈਫੀਨਿਟਲੀ ਪ੍ਰੋਪਰ ਫੰਡਸ ਨੂੰ ਮਿਲਾ ਕੇ, ਕਿੰਨਾ ਖਰਚਾ ਆ ਜਾਂਦਾ ਹੈ?
ਇੱਕ ਸਾਲ ਦੀ ਫੀਸ 12 ਤੋਂ 13 ਲੱਖ ਰੁਪਇਆ ਤੇ 13 ਲੱਖ ਰੁਪਇਆ GIC, 20,635 dollar ਗੱਲ ਕਰੀਏ।
25 ਤੋਂ 26 ਲੱਖ ਰੁਪਏ ਦਾ ਟੋਟਲ ਖਰਚਾ ਹੈਗਾ ਹੀ ਆ ਜੀ, ਜਿਹੜਾ ਐਡਵਾਂਸ ਜਮ੍ਹਾਂ ਕਰਾਉਣਾ ਹੈ। ਜਿਹੜਾ 13 ਲੱਖ ਰੁਪਏ GIC ਹੈ, ਉੱਥੇ ਤੱਕ ਵਾਪਸ ਮਿਲ ਜਾਣਾ ਹੈ। 12 ਜਾਂ 13 ਫੀਸ ਹੈਗੀ ਹੈ। ਕੁੱਲ ਮਿਲਾ ਕੇ ਜਿਹੜਾ ਕੰਮ ਪਹਿਲੇ 17 18 ਲੱਖ ਚ ਹੁੰਦਾ ਸੀਗਾ, ਉਹ ਹੁਣ 23 ਤੋਂ 24 25 ਲੱਖ ਦੇ ਵਿੱਚ ਵਿੱਚ ਹੋਣ ਲੱਗ ਪਿਆ। ਸੋ ਐਵਰੇਜ ਗੱਲ ਕਰੀਏ ਨਾ ਕਿਰਨ, ਵਧੀਆ ਯੂਨੀਵਰਸਿਟੀ, ਵਧੀਆ ਕੋਰਸ ਲੈ ਕੇ 25 ਕੁ ਲੱਖ ਰੁਪਏ 'ਚ ਬੱਚਾ ਉੱਥੇ ਇੱਕ ਸਾਲ ਦੀ ਪੜ੍ਹਾਈ ਜਿਹੜੀ ਕਰ ਸਕਦਾ।
ਓਕੇ, ਤੇ ਜਿਹੜੇ ਹੁਣ ਜਾਣਾ ਚਾਹੁੰਦੇ ਨੇ ਬੱਚੇ, ਜਿਹੜੇ ਅਪਲਾਈ ਕਰਨ, ਕਦੋਂ ਇਨਟੇਕ ਕਰਨ ਐਂਡ ਡੈਫੀਨਿਟਲੀ ਕਿੰਨਾ ਕੁ ਖਰਚਾ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ ਬਾਹਰ ਜਾਣ ਲਈ?
ਜਾਂ ਤਿੰਨ ਇਨਟੇਕ ਹੁੰਦੇ ਨੇ, ਜਨਵਰੀ, ਮਈ ਤੇ ਸਤੰਬਰ। ਮਈ ਖਤਮ ਹੋ ਚੁੱਕਿਆ, ਮਾਰਚ ਖਤਮ ਹੋਣ ਤੇ ਆ ਗਿਆ ਤੇ ਮਈ ਤੇ ਸੀਟਾਂ ਹੈ ਨਹੀਂਗੀਆਂ। ਸਤੰਬਰ ਇਨਟੇਕ ਦੇ ਵਿੱਚ ਕੁਝ ਕਾਲਜਸ 'ਚ ਸੀਟਾਂ ਹੈਗੀਆਂ ਨੇ, ਜਨਵਰੀ ਤਾਂ ਹਲੇ ਖੁੱਲਿਆ ਵੀ ਨਹੀਂਗਾ। ਸੋ ਸਤੰਬਰ 2024 ਵਾਸਤੇ if you are prepared, ਜੇ ਤੁਹਾਡਾ 10+2 ਦਾ ਰਿਜ਼ਲਟ ਹੈਗਾ, ਆਇਲਸ ਜਾਂ ਪੀਟੀਈ ਕੋਈ ਵੀ ਸਕੋਰ ਰੈਡੀ ਹੈਗਾ ਤਾਂ ਤੁਸੀਂ ਕਰ ਸਕਦੇ ਹੋ। ਨਹੀਂ ਤਾਂ ਫਿਰ ਜਨਵਰੀ 2024 ਤਾਂ ਹਲੇ ਸ਼ੁਰੂ ਹੋਣਾ ਜੀ, ਅਪ੍ਰੈਲ ਤੋਂ ਸੀਟਾਂ ਮਿਲਣੀਆਂ ਜਿਹੜੇ ਸਤੰਬਰ ਤੱਕ ਚੱਲਣੀਆਂ। ਖੁੱਲਾ ਟਾਈਮ ਹੈ ਜਦੋਂ ਬੱਚੇ ਕਰ ਸਕਦਾ ਹੈ। ਤੇ ਧਿਆਨ ਕਿਹੜੀ ਗੱਲ ਦਾ ਰੱਖਣਾ? ਤੁਹਾਡਾ ਕੋਰਸ ਰੈਲੇਵੈਂਟ ਹੋਣਾ ਬੜਾ ਜ਼ਰੂਰੀ। ਕਿਤੇ ਗਲਤ ਕੋਰਸ ਨਾ ਲੈ ਬੈਠੇ ਹੋ, ਕਾਹਲੀ ਕਾਹਲੀ ਦੇ ਵਿੱਚ ਗਲਤ ਲੋਕੇਸ਼ਨ ਨਾ ਲੈ ਬੈਠੇ ਹੋ ਤੇ ਵਿਦਆਊਟ ਆਇਲਸ ਜਾਂ ਜਿਹੜੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਐਡ ਦੇਖ ਲੈਂਦੇ ਹੋ ਕਿ ਪੰਜ ਬੈਂਡ ਇੱਕ ਚੋਂ ਤਾਂ ਵੀ ਵੀਜ਼ਾ ਆ ਜਾਏਗਾ, ਤੇ ਇਦਾਂ ਦੀ ਹਰਕਤ ਨਹੀਂ ਕਰਨੀ ਹੈ। ਸਿਰਫ 6 ਬੈਂਡ ਓਵਰਆਲ ਹੈ, ਇੱਕ ਅੱਧੇ ਚੋਂ 5.5 ਹੈਗੇ ਨੇ, ਤੇ ਸਟਰੋਂਗ ਕੇਸ ਕਰਕੇ ਅਪਲਾਈ ਕਰਨਾ ਹੈ। ਕਾਹਲੀ ਦੇ ਅੱਗੇ ਟੋਏ ਨੇ ਤੇ ਟੋਏ 'ਚ ਗਿਰਨਾ ਨਹੀਂ ਹੈਗਾ।
ਬਿਲਕੁਲ ਜੀ, thank you so much sir, ਸਾਡੇ ਵਿਊਅਰਸ ਨੂੰ ਜਾਣਕਾਰੀ ਦੇਣ ਲਈ। ਸੋ Canada ਜਾਣਾ ਚਾਹੁੰਦੇ ਹੋ, ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਇਨਟੇਕ ਹੈ, ਉਹਦੇ ਵਿੱਚ ਅਪਲਾਈ ਕਰ ਸਕਦੇ ਹੋ। ਖਰਚਾ ਤੁਹਾਨੂੰ ਦੱਸਤਾ ਕਿੰਨਾ ਕੁ ਲੱਗਣਾ ਹੈ। ਸੋ ਦੇਰ ਕਿਸ ਗੱਲ ਦੀ? ਤੁਸੀਂ ਜੇਕਰ ਕੋਈ ਵੀ ਕੁਐਸਚਨ ਹੈ, ਕੋਈ ਵੀ ਕੁਐਰੀ ਹੈ, ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜਾਂ ਫਿਰ Mr. Nitin Chawla ਜੀ ਦੀ ਟੀਮ ਨਾਲ Kapri Education and Immigration services ਤੋਂ ਹੈ ਜਿਹੜਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਹਰ ਤਰ੍ਹਾਂ ਦੀ ਕੁਐਰੀ ਤੁਹਾਡੀ ਸੋਲਵ ਕੀਤੀ ਜਾਵੇਗੀ।